ਕਈ ਚੀਜ਼ਾਂ ਪਤਾ ਨਹੀਂ ਹੁੰਦੀਆਂ ਨਾ ਦੁਨੀਆ ਦਾ ਸਭ ਤੋਂ ਵੱਡਾ ਤੀਰਸਥਾਨ ਹੈ ਜਿਹੜਾ ਵੈਟिकन ਹੈ ਨਾ ਉਹ 4x4 ਕਿਲੋਮੀਟਰ ਸਕੇਅਰ ਕਿਲੋਮੀਟਰ ਹੈ ਇਹ 50x50 ਸਕੇਅਰ ਕਿਲੋਮੀਟਰ ਚ 35 ਮਰਬੇ 875 ਏਕੜ ਥਾਂ ਤੇ ਜਿੱਥੇ ਬਾਬਾ ਜੀ ਹਲਮਾਉਂਦੇ ਸੀ ਉਹ ਥਾਂ ਉਸੇ ਤਰ੍ਹਾਂ ਉਥੇ ਹੁਣ ਕਣਕ ਲੱਗੀ ਵੇਖ ਕੇ ਆਏ ਆ ਤੇ ਉੱਤੇ ਦੇ ਲੱਗੇ ਛੋਲੇ ਖਾ ਕੇ ਆਏ ਆ ਭਾਈ ਤੇ ਇੰਨਾ ਇੱਕ ਤ੍ਰਿਪਤੀ ਮਹਿਸੂਸ ਕੀਤੀ ਐ ਸਭ ਤੋਂ ਵੱਡੀ ਗੱਲ ਜਿਹੜੀ ਮੈਂ ਅੱਜ ਤੁਹਾਨੂੰ ਕਹਿਣਾ ਚਾਹੁੰਦਾ ਉਹ ਇਹ ਐ ਇੰਟਰਫੇਥ ਦੀਆਂ ਥਾਵਾਂ ਬਹੁਤ ਹੋਈਆਂ ਬਹੁਤ ਥਾਵਾਂ ਤੇ ਮੈਂ ਵੀ ਗਿਆ ਹੋਊਗਾ ਤੁਸੀਂ ਵੀ ਗਏ ਹੋਵੋਗੇ ਲੇਕਿਨ ਇੱਕ ਜਗ੍ਹਾ ਦੇ ਉੱਤੇ 크੍ਰਿਸਚੀਅਨ ਉਹ ਲਾਂਗਰੀ ਜਿਹੜਾ ਮਤਲਬ ਲੰਗਰ ਵਰਤਾਉਂਦੇ ਆ ਉਹ 크ਿਸਚਨ ਆਦਮੀ ਹੈਂ ਹਿੰਦੂ ਸਿੱਖ ਮੁਸਲਮਾਨ ਤੇ ਦੋ ਤਰ੍ਹਾਂ ਹੋਰ ਗਣਾਇ ਸੀ ਮੈਨੂੰ ਸਾਰੇ ਇੱਕੋ ਥਾਂ ਦੇ ਉੱਤੇ ਲੰਗਰ ਹਾਲ ਦੇ ਵਿੱਚ ਮੈਂ ਸਾਰੇ ਨੂੰ ਵੇਖਿਆ ਦਾਪਾ ਨਾਮਕਦਾ ਜਿਹੜਾ ਫਲਸਫਾ ਹੈ ਉਹਨੂੰ ਜਦੋਂ ਜ਼ਮੀਨ ਤੇ ਉਤਾਰੋ ਕਿ ਆਪੇ ਮੁਹੱਬਤ ਦਾ ਪੈਗਾਮ ਚਲਾ ਜਾਏ ਇਸੇ ਕਰਕੇ ਜਦੋਂ ਮੈਂ ਇਸ ਲੰਘੇ ਦੇ ਬਾਰੇ ਸੋਚਦਾ ਵੀ ਹਾਂ ਤੇ ਮੈਨੂੰ ਲੱਗਦਾ ਕਿ ਇੰਨੀਆਂ ਕਿ ਸੰਭਾਵਨਾਵਾਂ ਨੇ ਜਿੰਨੀਆਂ ਪੂਰੀਆਂ ਕਰ ਲੋਂਗੇ ਬਾਬਾ ਨੇਪਰੇ ਚੜ੍ਹਦੇ ਤੇ ਮੇਰਾ ਸੁਪਨਾ ਜਿਹੜਾ ਮੈਂ ਤੁਹਾਨੂੰ ਵੀ ਦੱਸ ਕੇ ਗਿਆ ਉਹ ਉਹਨੂੰ ਫੇਰ ਰਿਪੀਟ ਕਰ ਦਿੰਨਾ ਮੈਂ ਕਿ ਰੱਬ ਕਰੇ ਇਸ ਧਰਤੀ ਉੱਤੇ ਰੱਬ ਕਰੇ ਇਸ ਧਰਤੀ ਉੱਤੇ ਉਹ ਵੇਲੇ ਵੀ ਆਵਣ ਇਹਨੂੰ ਬੜਾ ਵਧੀਆ ਤਰੀਕੇ ਚ ਲਾਉਣਾ ਇਹ ਕੰਡਿਆਂ ਵਾਲੀਆਂ ਤਾਰਾਂ ਨੇ ਜੋ ਇਹ ਬੇਲਾਂ ਬਣ ਜਾਵਣ ਇਹ ਕੰਡਿਆਂ ਵਾਲੀਆਂ ਤਾਰਾਂ ਨੇ ਜੋ ਇਹ ਬੇਲਾਂ ਬਣ ਜਾਵਣ ਰੁੱਤ ਆਈ ਤੇ ਇਹਨਾਂ ਉੱਤੇ ਲੱਖਾਂ ਫੁੱਲ ਖਿੜ ਜਾਵਣ ਰੁੱਤ ਆਈ ਤੇ ਇਹਨਾਂ ਉੱਤੇ ਲੱਖਾਂ ਫੁੱਲ ਖਿੜ ਜਾਵਣ ਤੇ ਦੋਨੋਂ ਬੰਦੇ ਉਹ ਮਾਲੀ ਆ ਕੇ ਭਰ-ਭਰ ਪਾਣੀ ਪਾਵਣ ਭਰ-ਭਰ ਪਾਣੀ ਪਾਵਣ ਵਾਹ ਇਹ ਇਹ ਸੁਪਨਾ ਸਾਰਿਆਂ ਦਾ ਹੀ ਆ ਸਾਡਾ ਔਰ ਆਉਣ ਵਾਲਾ ਸਮਾਂ ਇਸ ਗੱਲ ਦਾ ਗਵਾਹ ਰਹੂਗਾ ਕਿ ਬਾਬੇ ਦੇ ਇਸ ਕੋਰੀਡੋਰ ਨੇ ਇਸ ਰਾਹ ਨੇ ਮਾਨਵਤਾ ਦੇ ਲਈ ਕਿੰਨੇ ਹਜੇ ਰਾਹ ਖੋਲਤੇ ਖਰਬਾਂ ਦਾ ਪਲਾ ਹੋ ਗਿਆ ਜਗਤਗੁਰੂ ਦੇ ਫਲਸਫੇ ਦੇ ਨਾਲ ਜਗਤਗੁਰੂ ਦੇ ਉਸ ਪੈਗਾਮ ਦੇ ਨਾਲ ਕਿੰਨੇ ਲੋਕ ਤਰਗੇ ਸਵੇਰੇ ਵੀ ਕਿਹਾ ਸੀ ਅੱਜ ਫੇਰ ਕੇ ਨਾ ਸਿਲਕਨ ਰੂਟ ਖੁੱਲਣਾ ਚਾਹੀਦਾ ਦੂਵੇਂ ਪੰਜਾਬਾਂ ਕਰਕੇ ਨਹੀਂ ਮੁਲਕਾਂ ਕਰਕੇ ਮੁਲਕ ਖੜੇ ਹੋ ਜਾਣਗੇ ਬਾਰਾਂ ਸੌ ਦੀ ਕਣਕ ਕਿਤੇ ਵੇਖੀ ਹੈ 4000 ਦੀ ਇੱਕ ਹੋਰ ਚੀਜ਼ ਤੁਹਾਨੂੰ ਦੱਸ ਦਿਆਂ ਉੱਥੇ ਜਿਹੜਾ ਨਮਕ ਪਿੰਕ ਸਾਲਟ ਕਹਿੰਦੇ ਆ ਜਿਹਨੂੰ ਆਪਾਂ 1 ਰੁਪਈਆ ਕਿਲੋ 1 ਰੁਪਈਆ ਕਿਲੋ ਮਿਲਦਾ ਉੱਥੇ ਇੱਥੇ 2000 ਰੁਪਈਆ ਕਿਲੋ 1 ਰੁਪਈਆ ਕਿਲੋ ਨਮਕ ਪਹਾੜ ਨੇ ਰੇਂਜਾਂ ਨੇ ਹਾਂ ਜੀ ਮੈਂ ਤੁਹਾਨੂੰ 100 ਆਈਟਮਾਂ ਕਰਨਾ 50 ਰੁਪਏ ਦਾ ਦੁੱਧ ਉਧਰ 200 ਹਾਂ ਜੀ ਅਦਰਕ ਉਧਰ ਪਤਾ ਨਹੀਂ ਕਿੰਨਿਆਂ ਨੂੰ ਮਤਲਬ ਤੁਸੀਂ ਦੇਖੋ ਤਾਂ ਸਹੀ ਨਾ ਇਹ ਇਹ ਜਿਹੜੇ ਮੁਕਾਬਲਿਆਂ ਨੇ ਸਾਨੂੰ ਕੀ ਦਿੱਤਾ ਮੈਨੂੰ ਸਮਝਾ ਦੇ ਕੋਈ ਸਮਝਾ ਦੇ ਵੀ ਜੀ ਇਹ ਮੁਕਾਬਲਿਆਂ ਨੇ ਉਹ ਠੀਕ ਹੈ ਵੰਡੀਆਂ ਪਾ ਕੇ ਬੋਟ ਬੈਂਕ ਪੋਲਿਟਿਕਸ ਕਰ ਸਕਦਾ ਜੋ ਮਰਜ਼ੀ ਕਰ ਸਕਦਾ ਕਰੀ ਜਾਵੇ ਲੇਕਿਨ ਜਿਹੜੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਨੂੰ ਜਾਣਦੇ ਆ ਉਹ ਵੀ ਜਾਣਦੇ ਆ ਕਿ ਇਹ ਉਸ ਅਹਿਮ ਰਾਜ ਦਾ ਦੋਵੇਂ ਹਿੱਸਾ ਸੀ ਕਲਚਰ ਇੱਕ ਜ਼ਬਾਨ ਇੱਕ ਖਾਣ ਪਾਣ ਇੱਕ ਰੁਝਾਨ ਇੱਕ ਜ਼ਬਾਨ ਇੱਕ ਸਮਝ ਨਹੀਂ ਔਰ ਤੁਸੀਂ ਦੇਖ ਲਓ ਕਿ 4 ਲੱਖ ਲੋਕ ਆਏ ਉੱਧਰ ਕਿਸੇ ਇੱਕ ਨੇ ਸ਼ਿਕਾਇਤ ਕੀਤੀ ਮੈਨੂੰ ਦੱਸੋ ਕਿਸੇ ਇੱਕ ਨੇ ਇਹ ਕੀ ਹੋਵੇ ਕਿ ਭਾਈ ਸਾਡਾ ਕੋਈ ਉੱਥੇ ਲੜਾਈ ਝਗੜਾ ਹੋਇਆ ਜਾਂ ਸਾਨੂੰ ਉਹਨਾਂ ਨੇ ਜ਼ਿੰਦਗੀ ਦੇ ਵਿੱਚ ਉਹ ਉਹ ਕੁਝ ਨਹੀਂ ਦਿੱਤਾ ਮੈਂ ਬੜਾ ਕੋਈ ਲਿਖਦਾ ਮੈਂ ਬੜਾ ਚਿੰਤਨ ਕਰਦਾ ਇਹਨਾਂ ਮਾਮਲਿਆਂ ਦੇ ਉੱਤੇ ਅਖੇ ਜੀ ਮੁਕਾਬਲਾ ਬਣਾਓ ਓ ਯਾਰ ਕਰਨਾ ਤਾਂ ਕਰੋ ਯਾਰੋ ਢੋਲਾਂ ਦਾ ਮੁਕਾਬਲਾ ਦੇਖੋ ਚਾਹ ਲਾਈਨਾਂ ਲਿਖੀਆਂ ਸ਼ਾਇਰ ਕਰਨਾ ਤਾਂ ਕਰੋ ਯਾਰੋ ਢੋਲਾਂ ਦਾ ਮੁਕਾਬਲਾ ਸੋਹਣੇ ਸੋਹਣੇ ਪਿਆਰੇ ਪਿਆਰੇ ਬੋਲਾਂ ਦਾ ਮੁਕਾਬਲਾ ਸਾਜ਼ਾਂ ਦਾ ਮੁਕਾਬਲਾ ਆਵਾਜ਼ਾਂ ਦਾ ਮੁਕਾਬਲਾ ਖੇਡਾਂ ਦਾ ਮੁਕਾਬਲਾ ਕ੍ਰਿਕਟ ਦਾ ਮੁਕਾਬਲਾ ਹਾਕੀ ਦਾ ਮੁਕਾਬਲਾ ਹੈ ਜੀ ਸ਼ਮਲਿਆਂ ਦਾ ਚੁੰਨੀਆਂ ਦਾ ਨੈਣਾ ਦਾ ਮੁਕਾਬਲਾ ਹੁਣ ਸੁਣੋ ਇਹ ਕੀ ਹੋਇਆ ਮਾਵਾ ਦੀਆਂ ਵੈਣਾ ਦਾ ਮੁਕਾਬਲਾ ਓਏ ਇਹ ਕੀ ਹੋਇਆ ਮਾਵਾ ਦੀਆਂ ਵੈਣਾ ਦਾ ਮੁਕਾਬਲਾ ਰੋਂਦੀਆਂ ਮਾਸੂਮ ਧੀਆ ਪਹਿਣਾ ਦਾ ਮੁਕਾਬਲਾ ਹੈ ਮਨੁੱਖੀ ਜੀਵਨ ਦਾ ਮੋਹਲ ਆ ਯਾਰ ਅਨਮੋਲ ਆ ਉਹ ਹੈ ਰੋਂਦੀਆਂ ਮਾਸੂਮ ਧੀਆ ਪਹਿਣਾ ਦਾ ਮੁਕਾਬਲਾ ਇਹ ਕੀ ਹੋਇਆ ਆਤਮਾ ਤੇ ਸੋਗਾ ਦਾ ਮੁਕਾਬਲਾ ਮਾਪਿਆਂ ਦੇ ਦਿਲੀ ਪੈਂਦੇ ਹੌਲਾ ਦਾ ਮੁਕਾਬਲਾ ਕਰਨਾ ਤਾਂ ਯਾਰੋ ਕਰੋ ਢੋਲਾਂ ਦਾ ਮੁਕਾਬਲਾ ਕਰਨਾ ਤਾਂ ਕਰੋ ਯਾਰੋ ਢੋਲਾਂ ਦਾ ਮੁਕਾਬਲਾ ਸੋਹਣੇ ਸੋਹਣੇ ਪਿਆਰੇ ਪਿਆਰੇ ਬੋਲਾਂ ਦਾ ਮੁਕਾਬਲਾ ਸਜ਼ਾਂ ਦਾ ਮੁਕਾਬਲਾ ਆਵਾਜ਼ਾਂ ਦਾ ਮੁਕਾਬਲਾ ਖੇਡਾਂ ਦਾ ਮੁਕਾਬਲਾ ਇਹ ਜਿਹੜੀਆਂ ਇਹ ਜਿਹੜੀਆਂ ਮਸਮਾਨ ਨੇ ਨਾ ਇਹ ਤੁਸੀਂ ਫਰਸ ਸਮਝ ਕੇ ਚਲਾਉਣਾ ਕਿਉਂਕਿ ਇਹ ਸਾਡੇ ਕਲਚਰ ਚੋਂ ਹੀ ਨਿਕਲੀਆਂ ਨੇ ਔਰ ਇਹ ਰੂਹ ਨੂੰ ਛੇੜਦੀਆਂ ਨੇ ਮੈਂ ਜਦੋਂ ਉੱਧਰ ਗਿਆ ਤੇ ਮੈਂ ਉਹਨਾਂ ਨੂੰ ਪੁੱਛਿਆ ਕਿ ਭਾਈ ਕੀ ਹਾਲ ਚਾਲ ਨੇ ਉਹ ਕਹਿੰਦੇ ਜੀ ਥੋੜਾ ਬਹੁਤ ਫਿਕਰ ਹੈ ਜਿਹੜਾ ਈਰਾਨ ਨੇ ਦਾਵਾ ਬੋਲੇ ਥੋੜਾ ਰੈਡ ਅਲਰਟ ਸਰ ਇਹ ਕਿਹਨਾਂ ਦੇ ਬੋਲ ਆ ਉਹ ਯਾਰ ਉੱਥੇ ਜਦੋਂ ਚਰਚਾ ਹੁੰਦੀ ਹੈ ਨਾ ਉੱਥੇ ਜਦੋਂ ਗੱਲਾਂ ਕਰਦੇ ਤੇ ਤੁਸੀਂ ਸਾਈਡ ਦੇ ਉੱਤੇ ਦੋਸਤ ਨੇ ਯਾਰ ਹੁੰਦੇ ਆ ਉੱਥੇ ਉਹਨਾਂ ਦੇ ਹੋਰ ਬੰਦੇ ਹੁੰਦੇ ਆ ਤੇ ਇਹ ਜਿਹੜੀਆਂ ਚੀਜ਼ਾਂ ਨੇ ਇਹ ਕਿਉਂ ਫਿਕਰ ਹੋਵੇ ਮੈਂ ਸਵੇਰੇ ਵੀ ਜਿਹੜਾ ਕਹਿ ਕੇ ਗਿਆ ਕਿ ਵਰਲਡ ਲੈਵਲ ਦੇ ਉੱਤੇ ਇੱਕ ਪੀਸ ਮੂਵਮੈਂਟ ਹੋਣੀ ਚਾਹੀਦੀ ਹੈ। ਔਰ ਉਸ ਪੀਸ ਮੂਵਮੈਂਟ ਦਾ ਜਿਹੜਾ ਟਾਰਚ ਬਿਰਰ ਹੈ ਉਹ ਭਾਰਤ ਦੇਸ਼ ਹੋਣਾ ਚਾਹੀਦਾ। ਔਰ ਸਾਡਾ ਦੇਸ਼ ਬਹੁਤ ਚੰਗੀ ਤਰ੍ਹਾਂ ਨਿਭਾ ਰਿਹਾ ਹੈ। ਯੂਨੋ ਦੇ ਵਿੱਚ ਐਮਪਾਵਰ ਕਰਕੇ ਅਸੀਂ ਕਹੀਏ ਕਿ ਭਾਈ ਅਸੀਂ ਇਸ ਨਫ਼ਰਤ ਨੂੰ ਮਟਾਉਣਾ ਚਾਹਦੇ ਹਾਂ। ਅਸੀਂ ਦੋਸਤੀ ਦਾ ਪੈਗਾਮ ਦਈਏ। ਦੇਖੋ ਜਦੋਂ ਵਰਲਡ ਵਾਰ 2 ਹੋਈ ਮੈਂ ਤੁਹਾਨੂੰ ਇੱਕ ਧਾਰਨ ਦੇਣਾ ਚਾਹਨਾ। ਜਿਹੜਾ ਕਿ ਆਪਣੇ ਪਪ ਦਾ ਬਣਾ ਮੈਂ ਸਵੇਰੇ ਸ਼ਾਇਦ ਭੁੱਲ ਗਿਆ ਹੋਵਾਂ ਮੈਂ ਨਹੀਂ ਦੱਸਦਾ ਜਦੋਂ ਵਰਲਡ ਵਾਰ 2 ਹੋਈ ਤੇ ਉਦੋਂ ਐਕਸਿਸ ਪਾਵਰਸ ਜਿਹੜੀਆਂ ਸੀਗੀਆਂ ਹਿਟਲਰ ਮੁਸੋਲਿਨੀ ਉਹਨਾਂ ਦੀਆਂ ਪਾਵਰ ਸੀਗੀਆਂ ਜਿਹੜੀਆਂ ਉਹਨਾਂ ਨੇ ਮਤਲਬ 70% ਮੁਲਕ ਤਬਾਹ ਕਰ ਦਿੱਤੀ ਸੀ ਪੋਲੈਂਡ ਫਿਨਲੈਂਡ ਰਸ਼ੀਆ ਕਿੰਨੇ ਹੀ ਮੁਲਕ ਪੂਰੇ ਤਬਾਹ ਹੋ ਗਏ ਯੂਰਪ ਦਾ ਤਾਂ ਰਹੀ ਹੀ ਕਥਨੀ ਸੀ ਤੇ ਜਦੋਂ ਅਮਨਮਾਨ ਬਹਾਲ ਹੋਇਆ ਅਮਨਮਾਨ ਬਹਾਲ ਹੁੰਦੇ ਸਾਰ ਯੂਰਪੀਅਨ ਯੂਨੀਅਨ ਨੇ ਇਕੱਠੇ ਹੋ ਕੇ ਇੱਕ ਫੈਸਲਾ ਲਿੱਤਾ ਉਹਨਾਂ ਫੈਸਲਾ ਲਿੱਤਾ ਉਹਨਾਂ ਫੈਸਲਾ ਕੀ ਲਿੱਤਾ ਉਹਨਾਂ ਦਾ ਫੈਸਲਾ ਇਹ ਸੀ ਕਿ ਭਾਈ ਅਸੀਂ ਬਾਰਡਰ ਖੋਲ੍ਹ ਦੇਣੀ ਉਹ ਯੂਰਪੀ ਤੁਸੀਂ ਲੰਡਨ ਤੋਂ ਜਾਓ ਫਰਾਂਸ ਫਰਾਂਸ ਤੋਂ ਜਾਓ ਅੱਗੇ ਆਸਟਰੀਆ ਆਸਟਰੀਆ ਤੋਂ ਪੋਲੈਂਡ ਪੋਲੈਂਡ ਤੋਂ ਜਿੱਧਰ ਮਰਜ਼ੀ ਚਲੇ ਜਾਓ ਤੁਸੀਂ ਇੱਕ ਆਪਣਾ ਐ ਪਾਸਪੋਰਟ ਦਿਖਾਣਾ ਤੇ ਇੱਕ ਵੀਜ਼ੇ ਦੇ ਨਾਲ ਤੁਸੀਂ 30 40 ਦੇਸ਼ਾਂ ਦੇ ਵਿੱਚ ਘੁੰਮ ਲੋ ਇੱਕ ਵੀਜ਼ੇ ਨਾਲ ਤੁਸੀਂ 30-40 ਦੇਸ਼ਾਂ ਦੇ ਘੁੰਮ ਲਓ ਤੇ ਉਹਨਾਂ ਦਾ ਯੂਰੋ ਕਿੱਥੋਂ ਕਿੱਥੇ ਚਲੇ ਗਿਆ ਖੁਸ਼ਹਾਲੀ ਕਿੱਥੋਂ ਕਿੱਥੇ ਚਲੀ ਗਈ ਇਹ ਜਿਹੜੀ ਪੀਪਲ ਟੂ ਪੀਪਲ ਕੰਟੈਕਟ ਹੈ ਇਕਨੋਮਿਕ ਪ੍ਰੋਫਿਟੇਬਿਲਟੀ ਹੈ ਇਹ ਇਹ ਜਿਹੜਾ ਮੁਨਾਫਾ ਹੈ ਇਹਦੇ ਨਾਲ فاਸਲੇ ਮਿਟਦੇ ਇਹਦੇ ਨਾਲ ਦਿੱਕਤਾਂ ਮਿਟਦੀਆਂ ਇਹ ਵਿਸ਼ਵ ਗੁਰੂ ਦਾ ਜਿਹੜਾ ਸੰਦੇਸ਼ ਏ ਅਮਨ ਅਮਾਨ ਦਾ ਪੀਸ ਦਾ ਸੰਦੇਸ਼ ਪੀਸ ਬਿਗੇਟਸ ਪ੍ਰੋਸਪਰਿਟੀ ਜੇ ਨਵਜੂ ਸਿੰਘ ਸਿੱਧੂ ਹਣਾ ਨੇ ਅੱਜ ਜਿਹੜੀ ਵਿਜ਼ਿਟ ਕੀਤੀ ਤੁਸੀਂ ਫਿਰ ਅਮਨ ਸ਼ਾਂਤੀ ਦੀ ਬੜੀ ਸੋਹਣੀ ਤੁਸੀਂ ਇੱਕ ਨਜ਼ਮ ਪੜ ਕੇ ਸੁਣਾਈ ਪਿਆਰ ਦੀ ਗੱਲ ਤੁਸੀਂ ਕਰਦੇ ਜੇ ਇਸ ਨੂੰ ਲੈ ਕੇ ਫਿਰ ਕਿਤੇ ਨਾ ਕਿਤੇ ਸਿੱਧਾ ਟਾਰਗੇਟ ਨਵਜੂ ਸਿੰਘ ਸਿੱਧੂ ਹਣਾ ਤੇ ਆ ਜਾਂਦਾ ਕਿ ਵੀ ਆਪਣੇ ਦੇਸ਼ ਪ੍ਰਤੀ ਮੈਂ ਕਹਿੰਦਾ ਯਾਰ ਮੇਰੇ ਤੇ ਟਾਰਗੇਟ ਜਿੰਦੇ ਮਰਜੀ ਕਰਨ ਯਾਰ ਮੈਂ ਤਾਂ ਕਦੇ ਕੋਈ ਟਾਰਗੇਟ ਦੀ ਪਰਵਾਹ ਹੀ ਨਹੀਂ ਕਰਦਾ ਦੂਸਰੀ ਗੱਲ ਇਹ ਮੈਂ ਤੁਹਾਨੂੰ ਦੱਸਾਂ ਸੱਚੀ ਗੱਲ ਤੁਹਾਨੂੰ ਦੱਸਾਂ ਦੇਖੋ ਜੰਗ ਦਾ ਕਿਸੇ ਚੀਜ਼ ਦਾ ਹੱਲ ਨਹੀਂ ਨਾ ਤੇ ਇਕਨੋਮੀ ਦਾ ਹੱਲ ਹੈ ਦੇਖੋ ਫੈਲੇਸਟੀਨ ਦੇ ਵਿੱਚ ਛੋਟੇ ਛੋਟੇ ਬੱਚੇ ਉਹਨਾਂ ਦਾ ਕਸੂਰ ਦੱਸੋ ਮੈਨੂੰ ਹੈ ਦੇਖੋ ਤੁਸੀਂ ਭਾਈ ਜੰਗ ਤੇ ਬੰਬਾਂ ਨਾਲ ਹੁੰਦੀ ਹੈ ਨਾ ਤੇ ਮਰਦਾ ਕੌਣ ਹੈ ਇੱਕ ਆਮ ਸਿਟੀਜ਼ਨ ਧੀਆ ਪੈਣਾ ਫੈਮਿਲੀਆਂ ਉਜੜ ਗਈਆਂ ਬੱਚੇ ਛੋਟੇ ਛੋਟੇ ਬੱਚੇ ਇਕਨੋਮੀ ਡਿਸਟਰੋਇਡ ਤੁਹਾਨੂੰ ਫਾਇਦਾ ਤਾਂ ਦਿਖੇਰ ਕੋਈ ਨਹੀਂ ਇੱਕ ਜਫੀ ਫੇਰ ਪਾਓ ਇੱਕ ਅੱਗੇ ਪਾਈਏ ਤੇ ਲੰਗਾ ਖੁੱਲਿਆ ਵੇਖੋ ਇਸ ਤਰ੍ਹਾਂ ਹੈ ਕਿ ਇੱਕ ਜਫੀ ਜੇ ਲੰਗਾ ਖੁੱਲੇ ਤੇ ਦੂਜੀ ਜਫੀ ਪਾਈਏ ਦੂਜੀ ਜਫੀ ਪਾਈਏ ਤੀਜੀ ਚੌਥੀ ਲੰਗਾ ਖੁੱਲ ਜੇ ਤੀਜੀ ਚੌਥੀ ਪੰਜਵੀਂ ਛੇਵੀਂ ਸੱਤਵੀਂ ਥੌਵੀਂ ਸਭ ਜਫੀਆਂ ਪਾਈਏ ਜਫੀ ਜਫੀ ਕਰਕੇ ਯਾਰੋ ਹਰ ਮਸਲਾ ਸੁਲਝਾਈਏ ਐਵੇਂ ਕਿਉਂ ਪੁੱਤ ਮਾਵਾਂ ਦੇ ਅਸੀਂ ਹੱਦਾਂ ਤੇ ਮਰ ਪਾਈਏ ਵਾਗਾਂ ਨੂੰ ਲੱਗੇ ਸਿੱਧੂ ਸਾਹਿਬ ਦੇਖੋ ਮੈਂ ਇੱਕ ਬੜੀ ਸਿੰਪਲ ਜੀ ਗੱਲ ਨਹੀਂ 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 ਮੈਂ ਗੱਲ ਸਿੰਪਲ ਜੀ ਗੱਲ ਕਰ ਇੱਕ ਨਹੀਂ ਨਹੀਂ ਮੇਰੀ ਗੱਲ ਯਾਰ ਇੱਕ ਮਿੰਟ ਗੱਲ ਸੁਣਨਾ ਯਾਰ ਭਾਈ ਕਰਾਚੀ ਬੰਬੇ ਖੁੱਲਿਆ ਉਧਰੋਂ ਵੀ ਹਮਲੇ ਹੋਏ ਤੇ ਜੇ ਕਰਾਚੀ ਬੰਬੇ ਖੁੱਲਿਆ ਤੇ ਲਾਹੌਰ ਤੇ ਅਮਰਸਰ ਕਿਉਂ ਨਹੀਂ ਪਾਈ 22 ਕਿਲੋਮੀਟਰ ਸਾਡਾ ਸਮਾਨ 2200 ਕਿਲੋਮੀਟਰ ਜਾਵੇ ਉਹ ਵੀ ਮੰਦਰਾਪੋਰਟ ਤੇ ਉਕਿਉਂ ਭਾਈ ਕਿਤੇ ਨਾ ਕਿਤੇ ਸਭ ਜਮੀਏ ਟਿਕਟ ਮੰਦੇ ਹੋ ਮੈਂ ਇੱਥੇ ਨਾ ਯਾਰ ਇਦਾਂ ਦੀਆਂ ਗੱਲਾਂ ਨਹੀਂ ਮੈਂ ਕਰਨ ਆਇਆ ਇੱਥੇ ਮੈਂ ਗੱਲ ਬੜੀ ਸਕਾਰਾਤਮਕ ਕਰਨ ਆਇਆ ਮੈਂ ਕਹਿੰਦਾ ਯਾਰ ਸਕੈਨਰ ਲਾਓ ਤੁਸੀਂ ਅਗਰ ਦੇਸ਼ ਦੀ ਸੁਰੱਖਿਆ ਤੋਂ ਤੱਕ ਤੁਸੀਂ ਤੁਹਾਨੂੰ ਇਹ ਹੈ ਤੇ ਭਾਈ ਕਾਰਗੋ ਚਲਾਓ ਕਿੰਨੇ 에어ਪੋਰਟਾਂ ਨੂੰ ਅਕਵਾਇਰ ਕੀਤਾ ਤੁਸੀਂ 에어ਪੋਰਟਾਂ ਹਜ਼ਾਰਾਂ ਏਕੜ ਜ਼ਮੀਨ ਅਕਵਾਇਰ ਕਰ ਲਈ ਕਿਹਨੂੰ ਮੁਨਾਫਾ ਹੋਇਆ ਲੋਕਾਂ ਤੋਂ ਹੋਇਆ ਨਹੀਂ ਕਿਉਂਕਿ ਕਮੰਤਰੀ ਉਡਾਨਾਂ ਤੇ ਚੱਲੀ ਐ ਕੋਈ ਨਹੀਂ ਇੱਕ ਜਿਹੜੀ ਚਲਾਈ ਸੀ ਇੱਥੋਂ ਰੌਲਾ ਪਾ ਕੇ ਪਰਫੁੱਲ ਪਟੇਲ ਸਾਹਿਬ ਦੇ ਅੱਗੇ ਆਲੇ ਕੱਪੜੇ ਪਾ ਕੇ ਮੈਂ ਗੱਡੀ ਦੇ ਅੱਗੇ ਲੇਟ ਗਿਆ ਸੀ 에어ਪੋਰਟ ਬਣਿਆ 306 ਮਹੀਨਿਆਂ ਦਾ ਚਾਂਮਾ ਜਿੰਨਿਆਂ ਦਾ ਠੀਕ ਹੈ ਉਹ ਤੋਂ ਬਾਅਦ ਉਹ ਜਿਹੜੀ ਜਹਾਜ਼ ਚੱਲਿਆ ਸੀਗਾ 에어 ਇੰਡੀਆ ਦੀ 90% ਓਕਿਊਪੈਂਸੀ ਸੀ ਹੋਣੀ ਪ੍ਰੋਫਿਟੇਬਿਲਟੀ ਹਾਈਐਸਟ ਸੀ ਹੋਣੀ ਇੱਥੋਂ ਸਾਡੀ ਗੋਭੀ ਬਰਮਿੰਘਮ ਜਾਂਦੀ ਹੁੰਦੀ ਅੱਗੇ ਟੋਰਾਂਟੋ ਜਾਂਦੀ ਹੁੰਦੀ 10-10 ਗੁਣਾ ਵੇਖਦੀ ਹੁੰਦੀ ਠੀਕ ਹੈ ਉਹ ਨੂੰ ਜਹਾਜ਼ ਨੂੰ ਇੱਥੋਂ ਚੁੱਕ ਕੇ ਦਿੱਲੀ ਨੂੰ ਤੋਪਦਾ ਵੱਡੀਆਂ-ਵੱਡੀਆਂ ਕੰਪਨੀਆਂ ਖਾਤਰ ਫਿਰ ਉਹ ਦਿੱਲੀ ਜਾ ਕੇ ਫਿਰ ਵਾਪਸ ਇੱਥੇ ਆਉਂਦਾ ਕੌਣ ਚੜੂ ਸਮਝੋ ਕਿ ਇਹ ਕੋਈ ਨਵਜੋਤ ਸਿੰਘ ਸਿੱਧੂ ਨੂੰ ਕੱਢਦੇ ਹੋ ਤੇ ਚੁਪਾਰ ਮਾਈਨਸ ਕਰਦੇ ਇਹ ਡਿਪਲੋਮੈਟਿਕ ਸੰਬੰਧ ਨੇ ਦੇਸ਼ਾਂ ਦੇ ਮਾਮਲੇ ਨੇ ਜਦੋਂ ਦੇਸ਼ਾਂ ਨੇ ਖੋਲਿਆ ਤੇ ਦੇਸ਼ਾਂ ਨੂੰ ਕ੍ਰੈਡਿਟ ਵੀ ਤਾਂ ਦਿੱਤਾ ਨਾ ਚੀਕਾ ਮਾਰ ਕੇ ਦਿੱਤਾ ਸੰਗੇ ਫਾੜ ਕੇ ਦਿੱਤਾ ਸਿੱਧ ਸਾਹਿਬ ਕੋਈ ਗੱਲ ਇਹ ਨਹੀਂ ਹੈ ਇਹ ਚੁੱਕ ਕੱਢ ਦਿਓ ਇਸ ਫਲਸਫੇ ਦੇ ਵਿੱਚ ਤੁਸੀਂ ਬਾਬੇ ਦਾ ਫਲਸਫਾ ਪਾ ਦੇ। ਉਸ ਨਜ਼ਰੀਏ ਨਾਲ ਦੇਖ ਕੇ ਵੇਖੋ ਕਿ ਕਿੰਨਾ ਪਲਾ ਕਰ ਸਕਦਾ ਹੈ। ਦੇਖੋ ਸਭ ਤੋਂ ਵੱਡਾ ਧਰਮ ਮਾਨਵਤਾ ਹੈ। ਤੇ ਮਾਨਵਤਾ ਦਾ ਅਗਰ ਧਰਮ ਤੁਸੀਂ ਕਰਾਉਣਾ ਹੈ ਤੇ ਫਿਰ ਇਹੀ ਇੱਕ ਜ਼ਰੀਆ। ਪਰ ਕਿਦਾਂ ਪੋਸੀਬਲ ਕਿਦਾਂ ਹੋਏਗਾ? ਮੈਂ ਕਹਾਂ ਪੋਸੀਬਲ ਚਾਹੇ ਤੁਸੀਂ 에어 ਲਿੰਕ ਦੇ ਦਿਓ, ਚਾਹੇ ਸਿਲਕ ਰੂਟ ਖੋਲ ਦਿਓ ਜਿੱਦਾਂ ਪਹਿਲਾਂ ਪੋਸੀਬਲ ਸੀ। ਅੰਮ੍ਰਿਤਸਰ ਲਾਹੌਰ ਜਿੱਦਾਂ ਅੰਮ੍ਰਿਤਸਰ ਲਾਹੌਰ ਜਿੱਦਾਂ ਪਹਿਲਾ ਪੋਸੀਬਲ ਸੀ ਭਾਈ ਤੁਸੀਂ ਛੱਡੋ ਮੈਂ ਕਹਿੰਦਾ ਤੁਸੀਂ ਇੱਕ ਦੇਸ਼ ਨਾਲ ਨਹੀਂ ਕਰਨਾ ਚਾਹੁੰਦੇ ਉਸ ਬੇਕੇਸਤਾਨ ਕਜ਼ਾਕਿਸਤਾਨ ਆਰਮੇਨਿਸਤਾਨ ਰੂਸ਼ੀਆ ਯੂਰਪੀਨ ਰੂਟ ਦੇ ਸਿਲਕਨ ਰੂਟ ਹਿਸ਼ਾਰਪੁਰੀਆਂ ਜਾਂਦੇ ਹੁੰਦੇ ਸੀ ਅੱਗੇ ਬਲਖ ਬੁਖਾਰੇ ਤੁਸੀਂ ਭਾਈ ਅਗਰ ਇਹ ਕੋਈ ਗੱਲ ਇਸ ਕਰਕੇ ਆ ਵੀ ਪੰਜਾਬ ਪੰਜਾਬ ਨੂੰ ਤਾਂ ਕੋਈ 6 ਮਹੀਨਿਆਂ ਦੇ ਵਿੱਚ 60 ਸਾਲ ਦੀ ਤਰੱਕੀ ਦੇਸ਼ ਨੂੰ ਚੁੱਕੂ ਕੀ ਸਭ ਲੋਕਾਂ ਦਾ ਕਿਵੇਂ ਹੁਣ ਖੜਾ ਹੋ ਜੂ ਅੱਜ ਲੋਕ ਮਿਲੇ ਤੁਹਾਨੂੰ ਕੀ ਲੋਕਾਂ ਦਾ ਕੀ ਰਿਸਪੌਂਸ ਤੁਸੀਂ ਇਹਨਾਂ ਤੋਂ ਪੁੱਛ ਲਓ ਭਾਈ ਨਹੀਂ ਯਾਰ ਮੈਂ ਇਕੱਲੇ ਨੇ ਕੀ ਰਿਸਪੌਂਸ ਦੱਸੋ ਭਾਈ ਰਿਸਪੌਂਸ ਤੁਸੀਂ ਦੱਸੋ ਇਹਨਾਂ ਤੋਂ ਪੁੱਛੋ ਜਣਾ ਚਲੋ ਇਹਨੂੰ ਪੁੱਛੋ ਦੱਸ ਭਾਈ ਲਾਗੀ ਪਤਨੀ ਬਸ ਤੁਸੀਂ ਬੋਲੋ ਜਨਾਬ ਬੋਲੋ ਦੇਖੋ ਬਹੁਤ ਦੂਰੋਂ ਦੂਰੋਂ ਫੈਸਲਾਬਾਦ ਤੋਂ ਪਤਾ ਸੀ ਲੋਕਾਂ ਨੂੰ ਪੀਚਾ ਪਤਨੀ ਤੋਂ ਪੀਚਾ ਪਤਨੀ ਤੋਂ ਉੱਥੋਂ ਦਾ ਖੱਦਰ ਲੈ ਕੇ ਇਹ ਉਹ ਸਵਾਲ ਲੈ ਮੈਂ ਖੱਦਰ ਲਗਾਵਾ ਉਹ ਲੈ ਯਾਰ ਮੇਰੀ ਗੱਡੀ ਚਾਹ ਦੱਸਾ ਦਿਖਾ ਦੱਸਾ ਦਿਖਾ ਦੱਸਾ ਕਿੱਥੋਂ ਆਇਆ ਕੋਈ ਕਿੱਥੋਂ ਆਇਆ ਉਹ ਏਥੇ ਥਾਂ ਤੋਂ ਆਇਆ ਔਰ ਕੋਈ ਕਿਸੇ ਨੂੰ ਕੋਈ ਇੰਨਾ ਕ ਵੀ ਉਹ ਨਹੀਂ ਲੰਗਰ ਛਕਿਆ ਉੱਥੇ ਮੈਂ ਤੁਹਾਨੂੰ ਕੀ ਕਰਿਆ ਕਿ ਇੱਕ ਇੰਟਰਫੇਸ ਤੇ ਪੰਜ ਛੇ ਧਰਮਾਂ ਦੇ ਲੋਕ ਬਗੈਰ ਕਿਸੇ ਉਹਦੇ ਮਤਲਬ ਲੰਗਰ ਦੀ ਸੇਵਾ ਕਰ ਰਹੇ ਲੰਗਰ ਖਾਣ ਇੰਨਾ ਦੇ ਸਾਲ ਤੱਕ ਜ਼ਰੂਰੀ ਹੈ ਕਿ ਸਭ ਮੈਂ ਕਹਿੰਦਾ 20 ਰੁਪਏ ਆਪ ਸਰਕਾਰ ਕਹਿ ਰਹੀ ਸੀ ਕਿ ਘਰ ਦਾ ਉਦਾਰ ਦਵਾਂਗੇ ਇਹ ਇਹ ਪਤਾ ਕੀ ਹੈ ਤੇ ਖੱਦਰ ਹੈ ਜੀ ਕਿਚਾ ਬਦ ਕਮਾਲੀਏ ਦਾ ਕਮਾਲੀਏ ਦਾ ਆ ਦੇਖੋ ਕਮਾਲੀਏ ਦਾ ਆ ਦੇਖੋ ਖੱਦਰ ਹੈ ਮਤਲਬ ਕਮਾਲੀਏ ਯਾਰ ਇਹ ਪਿਆਰ ਨਹੀਂ ਇਹ ਉਹ ਤਾਂ ਲੋਕ ਤਾਂ ਤਰਾ ਤਰਾ ਕਰ ਰਹੇ ਆ ਵੀ ਜਿਸਨੇ 75 ਸਾਲਾਂ ਬਾਅਦ ਹੁਣ ਆ ਅੱਛਾ ਤੁਸੀਂ ਦੇਖੋ ਕਿ ਇਹ ਇਹ ਤਿੰਨ ਪੀੜੀਆਂ ਦੇ ਬਾਅਦ ਹੋਇਆ ਭਾਈ ਸਾਡਾ ਤਾਂ ਕਲਚਰ ਹੀ ਸੇਮ ਹੈ ਅੱਜ ਤੱਕ ਇੱਥੇ ਕਾਰਡ ਪਾਇਆ ਉਹਨਾਂ ਨੇ ਚਲੋ ਕੋਈ ਗੱਲ ਨਹੀਂ ਆ ਆ ਕੀ ਹੈ ਉਹਨਾਂ ਨੇ ਦੱਸਿਆ 70 ਹਾਊਸ ਆ ਕਿਹੜਾ ਕਿੱਥੋਂ ਆ ਕਿੱਥੋਂ ਹੈ ਹੈ ਖਮਾਲੀਆ ਦਾ ਹੋਏਗਾ ਜੀ ਕਿੱਥੋਂ ਦਾ ਹੈ ਖਮਾਲੀਆ ਦਾ ਮਸੂਰਾ ਆਉਂ ਜਿੱਥੋਂ ਵੀ ਐ ਕਿ ਕਿਨੇ ਕਮਾਲੀਆ ਦਨੀਏ ਕਿ ਤਾ ਕਮਾਲੀਆ ਕਮਾਲੀਆ ਲਿਖਿਆ ਮੈਨੂੰ ਬਾਜੀ ਬਿਲਕੁਲ ਕਮਾਲੀਆ ਤੇ ਜੋ ਸਭ ਜਿਵੇਂ ਪੰਜਾਬ ਸਰਕਾਰ ਦਾਵਾ ਕੀਤਾ ਸੀਗਾ ਕਿ ਘਰ ਘਰ ਨੂੰ ਜ਼ਗਾਰ ਮਿਲੇਗਾ ਪਰ ਇਹ ਆਪਣੇ ਮੰਜੇ ਨੂੰ ਸਟੈਂਡ ਕਰਨ ਵਾਸਤੇ ਕਿਸੇ ਨੂੰ ਕੇਵਲ ਮਾਫੀ ਦਿੱਤਾ ਤੇ ਕਿਸੇ ਨੂੰ ਕਿਹਾ ਕਿ ਮਾਈਨਿੰਗ ਸਟਾਰਟ ਕੀਤੀ ਜਾਵੇ ਬਾਕੀ ਕੇਵਲ ኦਪਰੇਟਰ ਘਰ ਬੈਠੇ ਵਿਚਾਰੇ ਇੱਕ ਕਰਸਰੇ ਦੇ ਕੇ ਕਦੇ ਰੋਜ਼ਗਾਰ ਹੈ ਕਿ ਭਾਈ ਜ਼ਿੰਦਗੀ ਦੇ ਵਿੱਚ ਬੰਦੇ ਦੀ ਕੋਈ ਔਕਾਤ ਨਹੀਂ ਹੁੰਦੀ ਅਗਰ ਕੋਈ ਪ੍ਰੋਗਰਾਮ ਹੋਵੇ ਅਗਰ ਕੋਈ এজেন্ডਾ ਹੋਵੇ ਦੇਖੋ ਸਵਾਲ ਕੀ ਹੈ ਮੇਟਰ ਨੂੰ ਆਖੀਰ ਦੇ ਵਿੱਚ ਇਹਨਾਂ ਕਹਿ ਕੇ ਜਾਂਦਾ ਵੈਸੇ ਤੇ ਮੈਂ ਸਵੇਰੇ ਕਵਰ ਕਰ ਹੀ ਗਿਆ ਸੀ ਦੇਖੋ ਸਵਾਲ ਕੀ ਹੈ ਹਰੇਕ ਪੰਜਾਬ ਦੇ ਪਹਿਰੇਦਾਰ ਦਾ ਅਸਲੀ ਸਵਾਲ ਕੀ ਹੈ ਉਹ ਕਿ ਸਾਨੂੰ ਇਸ ਦਲਦਲ ਚੋਂ ਕੱਢੂਗਾ ਉਦੋਂ ਵੀ ਵੱਡਾ ਸਵਾਲ ਹੈ ਕਿਵੇਂ ਤੇ ਫਿਰ ਆਉਂਦਾ ਵੀ ਕੋਈ ਇਹੋ ਜਿਹਾ ਬੰਦਾ ਜਿਹੜਾ ਸਾਨੂੰ ਧੋਖੇ ਦਿੰਦੇ ਰਹੇ ਨੇ ਕੋਈ ਇਹੋ ਜਿਹਾ ਬੰਦਾ ਵੀ ਹੈ ਜਿਹਦਾ ਕਿਰਦਾਰ ਹੈ ਜਿਹੜਾ ਡੋਲਿਆ ਨਹੀਂ ਕਦੇ ਸਮਝ ਗਰੂਗਾ ਤੇ ਉਹ ਹੀ ਨਾ ਜਿਹਦੀ ਵਿਜਨ ਹੋਊਗੀ ਅੱਜ ਦੇਖੋ ਆ ਰਾਹੁਲ ਜੀ ਨੇ ਇਹ ਕਿਹਾ ਜੀ ਪੰਜ ਨਿਆਏ ਹੋਣਗੇ ਉਹ ਕਿੱਥੇ ਨਿਆਂ ਦੀ ਗੱਲ ਕਰਤੀ ਤੇ ਕਿੱਥੇ ਪੰਜਾਂ ਦੀ ਗੱਲ ਕੀਤੀ ਵੀ ਭਾਈ ਇਹ ਇਹਨਾਂ ਨੂੰ ਬੈਨੀਫਿਟ ਐਦਾਂ ਮਿਲੂਗਾ ਇਹਨਾਂ ਨੂੰ ਬੈਨੀਫਿਟ ਐਦਾਂ ਮਿਲੂ ਜਦ ਤੱਕ ਤੁਹਾਡਾ